ਸਾਰੇ ਯਾਰਾਂ ਦੋਸਤਾਂ ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, YouTube channel advocate Gursevak Singh Sihal ਅੱਜ ਫਿਰ ਹਾਜ਼ਰ ਹੈ ਤੁਹਾਡੇ ਨਾਲ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਮੇਨਟੇਨੈਂਸ ਦੇ ਕੇਸ ਦੇ ਬਾਰੇ 'ਚ, ਖਰਚੇ ਦੇ ਕੇਸ ਦੇ ਬਾਰੇ 'ਚ, ਗੁਜ਼ਾਰੇ ਭੱਤੇ ਦਾ ਜਿਹੜਾ ਕੇਸ ਹੁੰਦਾ ਉਸ ਦੇ ਬਾਰੇ 'ਚ। ਜਿਵੇਂ ਕਿ ਦੋਸਤੋ, ਅਸੀਂ ਦੇਖਦੇ ਹਾਂ ਕਿ ਅੱਜ ਦੇ ਟਾਈਮ ਦੇ ਵਿੱਚ ਕੋਰਟ ਕਚਹਿਰੀਆਂ ਦੇ ਵਿੱਚ ਜਿਹੜੇ matrimonial dispute ਨੇ, ਜਿਹੜੇ matrimonial ਕੇਸਿਸ ਨੇ, ਜਿਹੜੇ ਫੈਮਿਲੀ dispute ਨੇ, ਪਰਿਵਾਰਕ ਝਗੜੇ ਨੇ, ਜਿਵੇਂ ਕਿ husband wife ਦੇ ਵਿਚਕਾਰ, ਔਲਾਦ ਅਤੇ ਮਾਪਿਆਂ ਦੇ ਵਿਚਕਾਰ ਕਈ ਤਰ੍ਹਾਂ ਦੇ court case ਚੱਲ ਰਹੇ ਨੇ, ਜਿਵੇਂ ਕਿ ਖਰਚੇ ਦਾ ਕੇਸ।
ਹੂੰ।
ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਸ ਹੀ ਮਹੱਤਵਪੂਰਨ ਜਾਣਕਾਰੀ ਨੂੰ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਕਿ ਦੋਸਤੋ, ਅਸੀਂ ਦੇਖਦੇ ਹਾਂ ਕਿ ਜਿਹੜਾ ਇਹ ਖਰਚੇ ਦਾ ਕੇਸ ਹੁੰਦਾ ਹੈ, ਇਹ ਪਤਨੀ ਨੂੰ ਜਿਹੜਾ ਖਰਚਾ ਲੱਗਦਾ ਹੈ, ਜਿਵੇਂ ਕਿ ਪਹਿਲਾਂ ਇੱਕ ਕਾਨੂੰਨ ਸੀਗਾ crpc ਧਾਰਾ 125, ਤੇ ਉਸ ਦੀ ਜਗ੍ਹਾ ਤੇ ਹੁਣ ਜਿਹੜਾ ਨਵਾਂ ਕਾਨੂੰਨ ਆਇਆ ਹੈ bnss ਧਾਰਾ 144, ਇਹ ਲਾਗੂ ਹੁੰਦੀ ਹੈ। ਤੇ ਇਸ ਧਾਰਾ ਨੂੰ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਾਡਾ ਟੌਪਿਕ ਰਹੇਗਾ ਕਿ ਇੱਕ ਪਤੀ ਮੇਨਟੇਨੈਂਸ ਦਾ, ਖਰਚੇ ਦਾ, ਗੁਜ਼ਾਰੇ ਭੱਤੇ ਦਾ ਕੇਸ ਕਿਵੇਂ ਜਿੱਤ ਸਕਦਾ ਹੈ। ਤੇ ਦੋਸਤੋ, ਬਣੇ ਰਹੋ ਵੀਡੀਓ ਦੇ ਵਿੱਚ ਐਂਡ ਤੱਕ। ਜੇ ਤੁਸੀਂ ਇਹ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤੇ ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ, ਤੁਹਾਡੇ ਲਈ ਫਾਇਦੇਮੰਦ ਹੋਵੇ, ਤਾਂ ਤੁਸੀਂ ਆਪਣੀ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਸਕਦੇ ਹੋ ਆਪਣੇ ਫਰੈਂਡ ਸਰਕਲ ਦੇ ਵਿੱਚ, ਤਾਂ ਜੋ ਹੋਰ ਵੀ ਯਾਰਾਂ ਦੋਸਤਾਂ ਮਿੱਤਰਾਂ ਦਾ ਫਾਇਦਾ ਹੋ ਸਕੇ। ਪਤੀ ਦੇ ਗੁਜ਼ਾਰੇ ਭੱਤੇ ਦਾ ਕੇਸ ਜਿੱਤਣ ਦੇ ਵਿੱਚ ਕੀ ਆਧਾਰ ਨੇ, ਕੀ ਉਪਾਅ ਨੇ, ਇਹਨਾਂ ਨੂੰ ਅਸੀਂ ਸੌਖੀ ਸਰਲ ਪੰਜਾਬੀ ਭਾਸ਼ਾ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ। ਤੇ ਅਸੀਂ ਉਹਨਾਂ ਸਾਰੀਆਂ ਸਥਿਤੀਆਂ ਤੇ ਚਰਚਾ ਕਰਨ ਦੀ ਕੋਸ਼ਿਸ਼ ਕਰਾਂਗੇ ਜਿਨ੍ਹਾਂ ਦੇ ਵਿੱਚ ਇੱਕ ਪਤੀ ਗੁਜ਼ਾਰਾ ਭੱਤਾ ਦਾਅਵਾ ਕਰਨ ਦੇ ਆਪਣੇ ਅਧਿਕਾਰਾਂ ਦੀ, ਆਪਣੇ ਹੱਕਾਂ ਦੀ ਵਰਤੋਂ ਕਰ ਸਕਦਾ ਹੈ। ਅਤੇ ਇਹ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਅਦਾਲਤ ਦੇ ਵਿੱਚ, ਕੋਰਟ ਦੇ ਵਿੱਚ ਆਪਣੇ ਕੇਸ ਨੂੰ ਕਿਵੇਂ ਮਜ਼ਬੂਤ ਕਰ ਸਕਦਾ ਹੈਗਾ। ਇਸ ਤਰ੍ਹਾਂ ਦੋਸਤੋ, ਤੁਹਾਨੂੰ ਰੱਖ ਰਖਾਅ ਦੇ ਮਾਮਲਿਆਂ ਨੂੰ ਸਰਲ ਸੌਖੀ ਪੰਜਾਬੀ ਭਾਸ਼ਾ ਦੇ ਵਿੱਚ ਸਮਝਣ ਦੇ ਵਿੱਚ ਮਦਦ ਮਿਲੂਗੀ ਤੇ ਤੁਹਾਨੂੰ ਆਪਣੇ ਅਧਿਕਾਰਾਂ ਨੂੰ, ਜ਼ਿੰਮੇਵਾਰੀਆਂ ਨੂੰ ਬਿਹਤਰ ਢੰਗ ਦੇ ਨਾਲ ਜਾਣਨ ਦੀ ਮਤਲਬ ਹੈਲਪ ਮਿਲੂਗੀ, ਤੁਹਾਨੂੰ ਇੱਕ ਮੌਕਾ ਮਿਲੂਗਾ। ਠੀਕ ਹੈ ਜੀ, ਇਹ ਵੀਡੀਓ ਤੁਹਾਨੂੰ ਇੱਕ ਮੌਕਾ ਪ੍ਰਦਾਨ ਕਰੂਗੀ। ਗੁਜ਼ਾਰੇ ਭੱਤੇ ਦਾ ਜਿਹੜਾ ਅਰਥ ਹੈ, ਮੇਨਟੇਨੈਂਸ ਦਾ, ਖਰਚੇ ਦਾ ਜਿਹੜਾ ਅਰਥ ਹੈ, ਇੱਕ ਵਿਅਕਤੀ ਦੁਆਰਾ ਦੂਜੇ ਵਿਅਕਤੀ ਨੂੰ ਵਿੱਤੀ ਮਦਦ ਦੇਣਾ, ਸਹਾਇਤਾ ਦੇਣਾ, ਹੈਲਪ ਕਰਨਾ, ਤਾਂ ਜੋ ਉਹ ਆਪਣੀਆਂ ਜ਼ਰੂਰਤਾਂ ਨੂੰ ਪੂਰੀਆਂ ਕਰ ਸਕੇ, ਜਿਹੜੀਆਂ ਜ਼ਰੂਰੀ ਜ਼ਰੂਰਤਾਂ ਨੇ, ਖਾਸ ਕਰਕੇ ਜਿਹੜੀਆਂ ਮੁੱਢਲੀਆਂ ਜ਼ਰੂਰਤਾਂ ਅਸੀਂ ਜਿਨ੍ਹਾਂ ਨੂੰ ਵੀ ਕਹਿ ਸਕਦੇ ਹਾਂਗੇ। ਠੀਕ ਹੈ ਜੀ, ਜਿਹੜੇ ਰੋਜ਼ਾਨਾ ਜ਼ਿੰਦਗੀ ਦੇ ਜ਼ਰੂਰੀ ਖਰਚੇ ਨੇ, ਉਹਨਾਂ ਦੇ ਵਿੱਚ ਹੈਲਪ ਹੋ ਸਕੇ।
BNSS ਦੀ ਜਿਹੜੀ ਧਾਰਾ 144 ਹੈ, ਉਹਨਾਂ ਲੋਕਾਂ ਨੂੰ ਗੁਜ਼ਾਰਾ ਭੱਤਾ ਲੈਣ ਦਾ ਅਧਿਕਾਰ ਦਿੰਦੀ ਹੈ ਜਿਨ੍ਹਾਂ ਨੂੰ ਵਿੱਤੀ ਸਹਾਇਤਾ ਦੀ ਲੋੜ ਹੁੰਦੀ ਹੈ, ਜ਼ਰੂਰਤ ਹੁੰਦੀ ਹੈ। ਇਹ ਖਾਸ ਤੌਰ ਤੇ ਪਤਨੀ, ਬੱਚਿਆਂ ਅਤੇ ਨਿਰਭਰ ਮਾਪਿਆਂ ਦੇ ਲਈ ਮਹੱਤਵਪੂਰਨ ਹੈ, ਤਾਂ ਜੋ ਉਹ ਆਪਣੀਆਂ ਜੀਵਨ ਦੀਆਂ ਜ਼ਰੂਰਤਾਂ ਨੂੰ ਪੂਰਾ ਕਰ ਸਕਣ। ਠੀਕ ਹੈ ਜੀ। ਤੇ ਇਹ ਜਿਹੜਾ BNSS ਕਾਨੂੰਨ ਆਇਆ ਨਵਾਂ CRPC ਦੀ ਜਗ੍ਹਾ ਤੇ, ਇਸ ਦੀ ਧਾਰਾ 144 ਹੈ ਜਿਹੜੀ, ਇਸ ਦੇ ਅਧੀਨ ਰੱਖ ਰਖਾਅ ਦੇ ਮੁੱਖ ਜਿਹੜੇ ਨੁਕਤੇ ਨੇ, ਉਹਨਾਂ ਨੂੰ ਅਸੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਨੰਬਰ 1, ਪਤਨੀ ਦਾ ਹੱਕ। ਜੇਕਰ ਜਿਹੜੀ ਪਤਨੀ ਹੈ, ਵਾਈਫ ਹੈ, ਆਪਣੇ ਪਤੀ ਦੇ ਨਾਲ ਨਹੀਂ ਰਹਿ ਰਹੀ, ਤਾਂ ਉਸਨੂੰ ਜੇ ਗੁਜ਼ਾਰੇ ਲਈ ਪੈਸਿਆਂ ਦੀ ਲੋੜ ਹੈ, ਠੀਕ ਹੈ, ਤਾਂ ਉਹ ਆਪਣੇ ਪਤੀ ਤੋਂ ਗੁਜ਼ਾਰੇ ਭੱਤੇ ਦੀ ਮੰਗ ਕਰ ਸਕਦੀ ਹੈ, ਮੇਨਟੇਨੈਂਸ ਲੈ ਸਕਦੀ ਹੈ। ਠੀਕ ਹੈ ਜੀ। ਤੇ ਦੂਜਾ ਪੁਆਇੰਟ, ਬੱਚਿਆਂ ਦੇ ਹੱਕ। ਬੱਚੇ ਆਪਣੇ ਮਾਪਿਆਂ ਤੋਂ ਵੀ ਇਹ ਜਿਹੜਾ ਹੱਕ ਹੈ ਉਹ ਮੰਗ ਸਕਦੇ ਨੇ, ਜਦੋਂ ਉਹ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨ ਦੇ ਵਿੱਚ ਅਸਮਰੱਥ ਹੋ ਜਾਂਦੇ ਨੇ। ਠੀਕ ਹੈ ਜੀ। ਤੇ ਤੀਜਾ ਅਸੀਂ ਕਹਿ ਸਕਦੇ ਹਾਂ ਨਿਰਭਰ ਮਾਪਿਆਂ ਦੇ ਹੱਕ। ਬਜ਼ੁਰਗ ਮਾਪੇ ਹੁੰਦੇ ਨੇ ਜਿਹੜੇ, ਠੀਕ ਹੈ ਜੀ, ਪੇਰੈਂਟਸ ਹੁੰਦੇ ਨੇ ਜਾਂ ਜਿਨ੍ਹਾਂ ਦੀ ਕੋਈ ਆਮਦਨ ਨਹੀਂ ਹੁੰਦੀ, ਉਹ ਆਪਣੇ ਬੱਚਿਆਂ ਤੋਂ ਮੇਨਟੇਨੈਂਸ ਲੈ ਸਕਦੇ ਨੇ, ਗੁਜ਼ਾਰਾ ਭੱਤਾ ਲੈ ਸਕਦੇ ਨੇ, ਖਰਚਾ ਲੈ ਸਕਦੇ ਨੇ। ਰੱਖ ਰਖਾਅ ਉਹਨਾਂ ਲੋਕਾਂ ਦੀ ਮਦਦ ਕਰਦਾ ਜੋ ਵਿੱਤੀ ਤੌਰ ਤੇ ਕਮਜ਼ੋਰ ਹੁੰਦੇ ਨੇ, ਵੀਕ ਹੁੰਦੇ ਨੇ, ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਹੈ ਹੈਲਪ ਦੀ। ਦੂਜਾ ਪੁਆਇੰਟ ਅਸੀਂ ਕਹਿ ਸਕਦੇ ਹਾਂ, ਦੇਖਭਾਲ ਪਰਿਵਾਰਾਂ ਵਿੱਚ ਆਪਸੀ ਸਹਾਇਤਾ ਅਤੇ ਪਿਆਰ ਦੀ ਭਾਵਨਾ ਨੂੰ ਵਧਾਉਂਦੀ ਹੈ। ਠੀਕ ਹੈ ਜੀ। ਜਿਸ ਦੇ ਨਾਲ ਜਿਹੜੇ ਸਾਡੇ ਫੈਮਿਲੀ ਰਿਲੇਸ਼ਨ ਨੇ, ਪਰਿਵਾਰਕ ਸੰਬੰਧ ਨੇ, ਉਹ ਮਜ਼ਬੂਤ ਹੁੰਦੇ ਨੇ, ਸਟਰੋਂਗ ਹੁੰਦੇ ਨੇ ਅਤੇ ਘਰੇਲੂ ਤਣਾਅ ਹੁੰਦਾ ਜਿਹੜਾ ਉਹ ਘੱਟ ਹੁੰਦਾ। ਠੀਕ ਹੈ ਜੀ। ਤੇ ਅੱਗੇ ਅਸੀਂ ਕਹਿ ਸਕਦੇ ਹਾਂ ਕਿ ਇਹ ਕਾਨੂੰਨ ਇਹ ਯਕੀਨੀ ਬਣਾਉਂਦਾ ਹੈ ਕਿ ਪਰਿਵਾਰ ਦੇ ਕਿਸੇ ਵੀ ਮੈਂਬਰ ਨੂੰ ਗੁਜ਼ਾਰੇ ਭੱਤੇ ਤੋਂ ਵਾਂਝਿਆ ਨਹੀਂ ਰੱਖਿਆ ਜਾ ਸਕਦਾ। ਠੀਕ ਹੈ ਜੀ।
ਹੂੰ।
ਸਾਰਿਆਂ ਦੇ ਨਾਲ ਨਿਆਂ ਹੋਣਾ ਚਾਹੀਦਾ, ਇਨਸਾਫ ਹੋਣਾ ਚਾਹੀਦਾ, ਬੇਇਨਸਾਫੀ ਨਹੀਂ ਕਿਸੇ ਦੇ ਨਾਲ ਹੋਣੀ ਚਾਹੀਦੀ। ਇਹ ਵਿਵਸਥਾ ਖਾਸ ਤੌਰ ਤੇ ਉਹਨਾਂ ਔਰਤਾਂ ਅਤੇ ਬੱਚਿਆਂ ਲਈ ਮਹੱਤਵਪੂਰਨ ਹੈ ਜੋ ਆਰਥਿਕ ਤੌਰ ਤੇ ਕਮਜ਼ੋਰ ਨੇ, ਜੋ ਆਪਣਾ ਖਰਚਾ ਆਪ ਨਹੀਂ ਚਲਾ ਸਕਦੇ, ਜਿਹੜੇ ਆਪਣੀ ਰੋਜੀ ਰੋਟੀ ਆਪ ਨਹੀਂ ਚਲਾ ਸਕਦੇ ਅਤੇ ਜਿਨ੍ਹਾਂ ਕੋਲੇ ਆਪਣਾ ਜੀਵਨ ਨਿਰਵਾਹ ਕਰਨ ਦੇ ਲਈ ਪੈਸਾ ਨਹੀਂ ਹੈਗਾ ਜਾਂ ਨੌਕਰੀ ਨਹੀਂ ਹੈਗੀ, ਕਿਸੇ ਤਰ੍ਹਾਂ ਦੀ ਕੋਈ ਜੋਬ ਨਹੀਂ ਹੈਗੀ, ਕੋਈ ਇਨਕਮ ਸੋਰਸ ਨਹੀਂ ਹੈਗੇ।
ਹੁਣ ਅਸੀਂ ਗੱਲ ਕਰਦੇ ਹਾਂ ਕਿ ਕੀ ਪਤੀ BNSS ਦੀ ਧਾਰਾ 144 ਦੇ ਤਹਿਤ ਗੁਜ਼ਾਰੇ ਭੱਤੇ ਦਾ, ਮੇਨਟੇਨੈਂਸ ਦਾ, ਖਰਚੇ ਦਾ ਕੇਸ ਜਿੱਤ ਸਕਦਾ ਹੈ? ਜਿਹੜਾ ਇਹ ਨਵਾਂ ਕਾਨੂੰਨ ਹੈ ਭਾਰਤੀਏ ਨਾਗਰਿਕ ਸੁਰੱਖਿਆ ਸੰਹਿਤਾ, ਇਸ ਦੀ ਜਿਹੜੀ ਧਾਰਾ 144 ਹੈ, ਇਸ ਦੇ ਤਹਿਤ ਫੈਸਲਾ ਪਤੀ ਦੇ ਹੱਕ ਵਿੱਚ ਵੀ ਆ ਸਕਦਾ ਹੈ। ਇਹ ਨੋਟ ਕਰਨ ਵਾਲੀ ਗੱਲ ਹੈ, ਕਿਉਂਕਿ ਕਈ ਵਾਰੀ ਸਿਰਫ ਅਸੀਂ ਇਹ ਸੋਚਦੇ ਰਹਿੰਦੇ ਹਾਂ ਕਿ ਸਿਰਫ ਪਤਨੀ ਨੂੰ ਹੀ ਖਰਚਾ ਲੱਗਦਾ ਹੈ, ਪਰ ਯਾਦ ਰੱਖਣ ਯੋਗ ਹੈ ਕਿ ਉਲਟਾ ਪਤੀ ਨੂੰ ਵੀ ਖਰਚਾ ਲੱਗ ਸਕਦਾ ਹੈ। ਹਾਲਾਂਕਿ ਅਜਿਹੇ ਮਾਮਲੇ ਨੇ ਜਿਹੜੇ ਉਹ ਆਸਾਨ ਨਹੀਂ ਹੁੰਦੇ। ਇਸ ਦੇ ਲਈ ਕੁਝ ਖਾਸ ਹਾਲਾਤ ਹੋਣੇ ਚਾਹੀਦੇ ਹੁੰਦੇ ਨੇ, ਜਿਨ੍ਹਾਂ ਦੇ ਆਧਾਰ ਤੇ ਅਦਾਲਤ ਹੈ ਜਿਹੜੀ, ਕੋਰਟ ਹੈ ਜਿਹੜੀ, ਉਹ ਪਤੀ ਦੇ ਹੱਕ ਦੇ ਵਿੱਚ ਫੈਸਲਾ ਦੇ ਸਕਦੀ ਹੈ। ਆਓ ਜਾਣਦੇ ਹਾਂ ਕਿ ਪਤੀ ਕਿਹਨਾਂ ਹਾਲਾਤਾਂ ਦੇ ਵਿੱਚ BNS ਦੀ, ਜਿਹੜਾ ਇਹ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਕਾਨੂੰਨ ਹੈ BNSS, ਇਸ ਦੀ ਧਾਰਾ 144 ਦੇ ਤਹਿਤ ਗੁਜ਼ਾਰਾ ਭੱਤੇ ਦਾ ਜਿਹੜਾ ਕੇਸ ਹੈ, ਖਰਚੇ ਦਾ ਜਿਹੜਾ ਕੇਸ ਹੈ, ਮੇਨਟੇਨੈਂਸ ਦਾ ਜਿਹੜਾ ਕੇਸ ਹੈ, ਉਹ ਕਿਵੇਂ ਜਿੱਤ ਸਕਦਾ ਹੈਗਾ। ਨੰਬਰ 1, ਜੇਕਰ ਕਿਸੇ ਵਿਅਕਤੀ ਦੀ ਪਤਨੀ, ਜੇ ਕਿਸੇ ਪਤੀ ਦੀ ਪਤਨੀ ਬਿਨਾਂ ਕਿਸੇ ਜਾਇਜ਼ ਕਾਰਨ ਦੇ ਆਪਣੇ ਪਤੀ ਤੋਂ, ਹਸਬੈਂਡ ਤੋਂ ਵੱਖ ਰਹਿੰਦੀ ਹੈ, ਅਲੱਗ ਰਹਿੰਦੀ ਹੈ, ਜਿਵੇਂ ਕਿ ਪਤੀ ਦੇ ਦੁਆਰਾ ਕੋਈ ਬੇਰਹਿਮੀ, ਕੋਈ ਘਰੇਲੂ ਹਿੰਸਾ, ਲੜਾਈ ਜਾਂ ਦੁਰਵਿਵਹਾਰ ਹੈ ਜਿਹੜਾ ਉਹ ਨਹੀਂ ਕੀਤਾ ਗਿਆ, ਤਾਂ ਅਦਾਲਤ ਪਤੀ ਦੇ ਹੱਕ ਦੇ ਵਿੱਚ ਫੈਸਲਾ ਦੇ ਸਕਦੀ ਹੈ। ਕਹਿਣ ਤੋਂ ਭਾਵ ਕਿ ਪਤਨੀ ਹੈ ਜਿਹੜੀ ਉਹ ਬਿਨਾਂ ਕਿਸੇ ਜਾਇਜ਼ ਕਾਰਨ ਤੋਂ ਆਪਣੇ ਪਤੀ ਤੋਂ ਅਲੱਗ ਰਹਿ ਰਹੀ ਹੈ, ਪਤੀ ਸਾਊ ਹੈ, ਸ਼ਰੀਫ ਹੈ, ਖਰਚਾ ਵੀ ਦਿੰਦਾ ਹੈ, ਦੇਖਭਾਲ ਕਰਦਾ ਹੈ, ਚੰਗਾ ਪਤੀ ਹੈ, ਠੀਕ ਹੈ ਜੀ, ਕੋਈ ਦੁਰਵਿਹਾਰ ਨਹੀਂ ਕਰਦਾ, ਕੋਈ ਲੜਾਈ ਝਗੜਾ ਨਹੀਂ ਕਰਦਾ, ਕੋਈ ਐਸਾ ਕੋਈ ਮਾੜਾ ਨਸ਼ਾ ਨਹੀਂ ਕਰਦਾ, ਕੋਈ ਬੇਰਹਿਮੀ ਨਹੀਂ ਕਰਦਾ, ਕਿਸੇ ਵੀ ਤਰੀਕੇ ਦੇ ਨਾਲ ਪਤਨੀ ਨੂੰ ਤੰਗ ਪਰੇਸ਼ਾਨ ਨਹੀਂ ਕਰਦਾ। ਜੇ ਫਿਰ ਵੀ ਪਤਨੀ ਅਲੱਗ ਰਹਿੰਦੀ ਹੈ, ਵੱਖ ਰਹਿੰਦੀ ਹੈ ਆਪਣੀ ਮਰਜ਼ੀ ਦੇ ਨਾਲ, ਤਾਂ ਅਦਾਲਤ ਕੇਸ ਦਾ ਜਿਹੜਾ ਫੈਸਲਾ ਹੈਗਾ ਉਹ ਪਤੀ ਦੇ ਹੱਕ ਵਿੱਚ ਦੇ ਸਕਦੀ ਹੈਗੀ। ਇਸ ਤਰ੍ਹਾਂ ਪਤੀ ਕੇਸ ਨੂੰ ਜਿੱਤ ਸਕਦਾ ਹੈਗਾ। ਅਗਲਾ ਪੁਆਇੰਟ ਅਸੀਂ ਕਹਿ ਸਕਦੇ ਹਾਂ ਕਿ ਜੇਕਰ ਪਤਨੀ ਦਾ ਆਪਣਾ ਕੋਈ ਕੰਮ ਹੈਗਾ, ਕੋਈ ਨੌਕਰੀ ਕਰਦੀ ਹੈ, ਜੋਬ ਕਰਦੀ ਹੈ, ਕੋਈ ਇਹੋ ਜਿਹਾ ਕਾਰੋਬਾਰ ਹੈਗਾ ਜਿਸ ਦੇ ਰਾਹੀਂ ਉਹ ਆਪਣਾ ਖਰਚਾ ਆਪ ਚੁੱਕ ਸਕਦੀ ਹੈਗੀ, ਤਾਂ ਅਦਾਲਤ ਪਤੀ ਨੂੰ ਗੁਜ਼ਾਰਾ ਭੱਤਾ ਦੇਣ ਤੋਂ, ਖਰਚਾ ਦੇਣ ਤੋਂ, ਮੇਨਟੇਨੈਂਸ ਦੇਣ ਤੋਂ ਛੋਟ ਦੇ ਸਕਦੀ ਹੈ।
ਠੀਕ ਹੈ ਜੀ। ਤੇ ਅਗਲਾ ਪੁਆਇੰਟ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਜੇਕਰ ਪਤੀ ਅਦਾਲਤ ਦੇ ਸਾਹਮਣੇ ਇਹ ਸਾਬਤ ਕਰ ਸਕਦਾ ਹੈ ਕਿ ਉਹ ਪਤਨੀ ਦਾ ਪਾਲਣ ਪੋਸ਼ਣ ਕਰਨ ਦੇ ਵਿੱਤੀ ਤੌਰ ਤੇ ਸਮਰੱਥ ਨਹੀਂ ਹੈਗਾ, ਯੋਗ ਨਹੀਂ ਹੈਗਾ, ਜਿਵੇਂ ਕਿ ਬੇਰੁਜ਼ਗਾਰੀ ਜਾਂ ਫਿਰ ਕੋਈ ਸਰੀਰਕ ਅਪੰਗਤਾ ਦੇ ਕਾਰਨ ਹੈਂਡੀਕੈਪਟ ਹੈ, ਕੰਮ ਨਹੀਂ ਕਰ ਸਕਦਾ, ਕਮਾ ਨਹੀਂ ਸਕਦਾ, ਠੀਕ ਹੈ ਜੀ, ਉਹਦੇ ਕੋਲੇ ਕੋਈ ਜੋਬ ਨਹੀਂ ਹੈਗੀ, ਉਹਦੇ ਕੋਈ ਮੈਡੀਕਲ ਖਰਚੇ ਨੇ, ਉਹਦੀ ਕੋਈ ਹੋਰ ਮਜਬੂਰੀ ਹੈ, ਤਾਂ ਅਦਾਲਤ ਪਤਨੀ ਦੇ ਗੁਜ਼ਾਰਾ ਭੱਤਾ ਦੇ ਦਾਅਵੇ ਨੂੰ ਖਾਰਜ ਕਰ ਸਕਦੀ ਹੈ। ਫੈਸਲਾ ਪਤੀ ਦੇ ਹੱਕ ਵਿੱਚ ਆ ਸਕਦਾ ਹੈ। ਅਗਲਾ ਪੁਆਇੰਟ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਜੇਕਰ ਇਹ ਸਾਬਤ ਹੋ ਜਾਂਦਾ ਹੈ ਕਿ ਪਤਨੀ ਕਿਸੇ ਹੋਰ ਮਰਦ ਦੇ ਨਾਲ ਨਜਾਇਜ਼ ਸੰਬੰਧ ਰੱਖਦੀ ਹੈ, ਇਲੀਸਿਟ ਰਿਲੇਸ਼ਨਸ਼ਿਪ ਹੈ, ਕਿਸੇ ਹੋਰ ਵਿਅਕਤੀ ਨਾਲ ਰਹਿਣ ਲੱਗ ਗਈ, ਉਹਦੇ ਕਿਤੇ ਨਜਾਇਜ਼ ਸੰਬੰਧ ਬਣੇ ਹੋਏ ਨੇ, ਤਾਂ ਜੇ ਪਤੀ ਇਹ ਸਾਬਤ ਕਰ ਦੇਵੇ ਤਾਂ ਫਿਰ ਪਤੀ ਇਸ ਆਧਾਰ ਤੇ ਵੀ ਆਪਣੇ ਇਸ ਮੇਨਟੇਨੈਂਸ ਦੇ, ਗੁਜ਼ਾਰੇ ਭੱਤੇ ਦੇ ਖਰਚੇ ਦੇ ਕੇਸ ਨੂੰ ਜਿੱਤ ਸਕਦਾ ਹੈ, ਪਤਨੀ ਦੇ ਕੇਸ ਨੂੰ ਰੱਦ ਕਰਵਾ ਸਕਦਾ ਹੈ। ਤੇ ਅੱਗੇ ਅਸੀਂ ਗੱਲ ਕਰਦੇ ਹਾਂ ਜੀ ਕਿ ਪਤੀ ਦੀ ਬੇਰੁਜ਼ਗਾਰੀ ਕਾਰਨ ਗੁਜ਼ਾਰਾ ਭੱਤਾ ਹੁੰਦਾ ਜਿਹੜਾ ਮੇਨਟੇਨੈਂਸ ਹੈ, ਖਰਚੇ ਦਾ ਜਿਹੜਾ ਕੇਸ ਹੈ, ਉਸ ਦਾ ਜਿਹੜਾ ਦਾਅਵਾ ਹੈ, ਜਿਹੜਾ ਕੇਸ ਹੈ, ਰੱਦ ਕੀਤਾ ਜਾ ਸਕਦਾ ਹੈ ਬੇਰੁਜ਼ਗਾਰੀ ਦੇ ਕਾਰਨ। ਪਤੀ ਦਾ ਬੇਰੁਜ਼ਗਾਰ ਹੋਣਾ ਗੁਜ਼ਾਰਾ ਭੱਤੇ ਦਾਅਵੇ ਕਰਨ ਦੇ ਵਿੱਚ ਇੱਕ ਮਹੱਤਵਪੂਰਨ ਪਹਿਲੂ ਸਾਬਤ ਹੋ ਸਕਦਾ ਹੈਗਾ, ਜੇ ਪਤੀ ਬੇਰੁਜ਼ਗਾਰ ਹੈ। ਪਰ ਇਸ ਦਾ ਮਤਲਬ ਇਹ ਨਹੀਂ ਹੈਗਾ ਕਿ ਇਹ ਦਾਅਵਾ ਤੁਰੰਤ ਖਾਰਜ ਹੋ ਜਾਊਗਾ, ਰੱਦ ਹੋ ਜਾਊਗਾ। ਇਸ ਨੂੰ ਆਪਾਂ ਥੋੜ੍ਹਾ ਜਿਹਾ ਸੌਖੀ ਸਰਲ ਪੰਜਾਬੀ ਭਾਸ਼ਾ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰ ਲੈਂਦੇ ਹਾਂ ਕਿ ਜੇਕਰ ਪਤੀ ਬੇਰੁਜ਼ਗਾਰ ਹੈ ਤਾਂ ਉਸ ਨੂੰ ਆਪਣੀ ਆਰਥਿਕ ਸਥਿਤੀ ਵੀ ਸਾਬਤ ਕਰਨੀ ਪਊਗੀ। ਅਦਾਲਤ ਇਹ ਦੇਖੂਗੀ ਕਿ ਪਤੀ ਨੇ ਨੌਕਰੀ ਦਿਵਾਉਣ ਦੇ ਵਿੱਚ ਵਾਜਿਬ ਕੋਸ਼ਿਸ਼ਾਂ ਕੀਤੀਆਂ ਨੇ ਜਾਂ ਨਹੀਂ। ਠੀਕ ਹੈ ਜੀ। ਤੇ ਇਸ ਤੋਂ ਅੱਗੇ ਅਸੀਂ ਕਹਿ ਸਕਦੇ ਹਾਂ ਕਿ ਜੇਕਰ ਪਤੀ ਨੌਕਰੀ ਦੇ ਲਈ ਬਾਰ-ਬਾਰ ਅਰਜ਼ੀ ਦੇ ਰਿਹਾ ਹੈ, ਬਾਰ-ਬਾਰ ਕੋਸ਼ਿਸ਼ ਕਰ ਰਿਹਾ ਹੈ, ਤਾਂ ਉਸ ਦੀ ਸਥਿਤੀ ਨੂੰ ਇਹ ਮਜ਼ਬੂਤ ਕਰਦਾ ਹੈ, ਉਸ ਦੇ ਹੱਕ ਦੇ ਵਿੱਚ ਫੈਸਲਾ ਆ ਸਕਦਾ ਹੈ। ਜੇ ਉਸ ਦੀ ਨੀਅਤ ਸਹੀ ਹੈ, ਉਹ ਰੁਜ਼ਗਾਰ ਪਾਉਣ ਦੇ ਲਈ, ਕੰਮ ਕਰਨ ਦੇ ਲਈ ਬਾਰ-ਬਾਰ ਕੋਸ਼ਿਸ਼ਾਂ ਕਰ ਰਿਹਾ ਹੈ, ਪਰ ਫਿਰ ਵੀ ਉਹ ਬੇਰੁਜ਼ਗਾਰ ਹੈ, ਉਹਦੀਆਂ ਕੋਈ ਹੋਰ ਆਰਥਿਕ ਤੰਗੀਆਂ ਨੇ, ਉਹਦੀ ਜਿਹੜੀ ਸਥਿਤੀ ਇਹੋ ਜਿਹੀ ਬਣੀ ਹੋਈ ਹੈ ਕਿ ਉਹ ਖਰਚਾ ਨਹੀਂ ਦੇ ਸਕਦਾ। ਠੀਕ ਹੈ ਜੀ। ਅੱਗੇ ਅਸੀਂ ਕਹਿ ਸਕਦੇ ਹਾਂ ਕਿ ਜਿਹੜੀ ਅਦਾਲਤ ਹੈ, ਕੋਰਟ ਹੈ, ਉਹ ਪਤੀ ਦੀ ਬੇਰੁਜ਼ਗਾਰੀ ਦੇ ਨਾਲ ਨਾਲ ਪਤਨੀ ਦੀ ਆਰਥਿਕ ਸਥਿਤੀ ਤੇ ਵੀ ਵਿਚਾਰ ਕਰਦੀ ਹੈ।
ਕੈਲਕੂਲੇਸ਼ਨ ਹੁੰਦੀ ਹੈ ਪੂਰੀ ਕਿ ਪਤੀ ਦੇ ਕਿੰਨੇ ਖਰਚੇ ਨੇ, ਕਿੰਨੀ ਆਮਦਨ ਹੈ, ਪਤਨੀ ਦੇ ਕਿੰਨੇ ਖਰਚੇ ਨੇ, ਕਿੰਨੀ ਆਮਦਨ ਹੈ, ਕੀ ਜਾਇਜ਼ ਹੈ, ਕੀ ਨਜਾਇਜ਼ ਹੈ। ਪੂਰੀ ਕੈਲਕੂਲੇਸ਼ਨ ਕੀਤੀ ਜਾਂਦੀ ਹੈ, ਪੂਰਾ ਚੰਗੀ ਤਰ੍ਹਾਂ ਵਿਚਾਰ ਕੀਤਾ ਜਾਂਦਾ, ਉਸ ਤੋਂ ਬਾਅਦ ਹੀ ਇਸ ਖਰਚੇ ਦੇ ਕੇਸ ਨੂੰ ਡਿਸਾਈਡ ਕੀਤਾ ਜਾਂਦਾ ਹੈ। ਜੇਕਰ ਪਤਨੀ ਕੰਮ ਕਰ ਰਹੀ ਹੈ, ਅਗਲਾ ਪੁਆਇੰਟ ਅਸੀਂ ਕਹਿ ਸਕਦੇ ਹਾਂ ਜਿਹੜਾ, ਜੇਕਰ ਪਤਨੀ ਕੰਮ ਕਰ ਰਹੀ ਹੈ, ਕੋਈ ਜੌਬ ਕਰ ਰਹੀ ਹੈ, ਕੋਈ ਨੌਕਰੀ ਕਰ ਰਹੀ ਹੈ ਅਤੇ ਆਪਣਾ ਧਿਆਨ ਆਪ ਰੱਖ ਸਕਦੀ ਹੈ, ਤਾਂ ਗੁਜ਼ਾਰਾ ਭੱਤੇ ਦਾ ਜਿਹੜਾ ਕੇਸ ਹੈ, ਮੇਨਟੇਨੈਂਸ ਦਾ ਜਿਹੜਾ ਕੇਸ ਹੈ, ਉਹ ਕਮਜ਼ੋਰ ਪੈ ਜਾਂਦਾ ਹੈ। ਠੀਕ ਹੈ ਜੀ। ਜੇਕਰ ਪਤਨੀ ਦੀ ਆਮਦਨ ਚੰਗੀ ਹੈ ਤਾਂ ਅਦਾਲਤ ਪਤੀ ਦੀ ਬੇਰੁਜ਼ਗਾਰੀ ਨੂੰ ਦੇਖਦੇ ਹੋਏ, ਠੀਕ ਹੈ ਜੀ, ਉਸ ਪਤੀ ਦੇ ਹੱਕ ਵਿੱਚ ਫੈਸਲਾ ਕਰ ਸਕਦੀ ਹੈਗੀ। ਫਿਰ ਪਤਨੀ ਦੇ ਕੇਸ ਨੂੰ ਬਹੁਤੀ ਮਹੱਤਤਾ ਨਹੀਂ ਦਿੱਤੀ ਜਾਊਗੀ। ਅੱਗੇ ਅਸੀਂ ਕਹਿ ਸਕਦੇ ਹਾਂ ਕਿ ਜਿਹੜੀ ਅਦਾਲਤ ਹੈ, ਕੋਰਟ ਹੈ, ਉਹ ਇਹ ਫੈਸਲਾ ਕਰੂਗੀ ਕਿ ਕੀ ਪਤੀ ਆਪਣੀ ਬੇਰੁਜ਼ਗਾਰੀ ਦੇ ਕਾਰਨ ਗੁਜ਼ਾਰਾ ਭੱਤਾ, ਮੇਨਟੇਨੈਂਸ ਖਰਚਾ ਦੇਣ ਦੇ ਯੋਗ ਨਹੀਂ ਹੈਗਾ। ਠੀਕ ਹੈ ਜੀ। ਅਤੇ ਇਹ ਉਸਦੇ ਹੱਕ ਵਿੱਚ ਇੱਕ ਮਜ਼ਬੂਤ ਦਲੀਲ ਹੋ ਸਕਦੀ ਹੈਗੀ ਜੇ ਉਹ ਬੇਰੁਜ਼ਗਾਰ ਹੈ, ਗੁਜ਼ਾਰਾ ਭੱਤਾ ਨਹੀਂ ਦੇ ਸਕਦਾ। ਅੱਗੇ ਅਸੀਂ ਗੱਲ ਕਰਦੇ ਹਾਂ ਜੀ, ਜਿਹੜਾ ਮੇਨਟੇਨੈਂਸ ਹੈ, ਗੁਜ਼ਾਰਾ ਭੱਤਾ ਹੈ, ਖਰਚਾ ਹੈ, ਇਸ ਦਾਅਵੇ ਦੇ ਵਿੱਚ ਪਤੀ ਨੂੰ ਅਦਾਲਤ ਵਿੱਚ ਆਪਣੇ ਹੱਕ ਦੇ ਵਿੱਚ ਕਿਹੜੇ-ਕਿਹੜੇ ਸਬੂਤ ਪੇਸ਼ ਕਰਨੇ ਚਾਹੀਦੇ ਨੇ। ਮੇਨਟੇਨੈਂਸ ਦਾਅਵੇ ਦੇ ਵਿੱਚ ਪਤੀ ਦੇ ਹੱਕ ਵਿੱਚ ਸਬੂਤ ਪੇਸ਼ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇੱਥੇ ਕੁਝ ਤਰੀਕੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਜਿਨ੍ਹਾਂ ਦੇ ਨਾਲ ਪਤੀ ਅਦਾਲਤ ਵਿੱਚ ਆਪਣਾ ਕੇਸ ਹੈ ਜਿਹੜਾ ਮਜ਼ਬੂਤ ਕਰ ਸਕਦਾ ਹੈ। ਪਹਿਲਾ ਪੁਆਇੰਟ ਹੈ ਪਤਨੀ ਦਾ ਤਿਆਗ। ਪਤਨੀ ਵਿਚਕਾਰ ਹੋਈ ਗੱਲਬਾਤ, ਈਮੇਲ ਜਾਂ ਜਿਹੜੇ ਮੈਸੇਜ ਵਗੈਰਾ ਹੁੰਦੇ ਨੇ, ਸੁਨੇਹੇ ਹੁੰਦੇ ਨੇ, ਉਹਨਾਂ ਦੀ ਰਿਕਾਰਡਿੰਗ ਨੂੰ ਪਤਨੀ ਦੇ ਪਤੀ ਨੂੰ ਛੱਡਣ ਦੀ ਮਿਤੀ ਅਤੇ ਕਾਰਨ ਦੇ ਸਬੂਤ ਵਜੋਂ ਵਰਤਿਆ ਜਾ ਸਕਦਾ ਹੈ। ਜਿਵੇਂ ਕਿ ਅਸੀਂ ਪਹਿਲਾਂ ਗੱਲ ਕੀਤੀ ਹੈ ਕਿ ਉਹ ਬੇਵਜ੍ਹਾ ਬਿਨਾਂ ਕਿਸੇ ਕਾਰਨ ਤੋਂ ਜੇ ਅਲੱਗ ਰਹਿੰਦੀ ਹੈ, ਉਸ ਪੱਖ ਦੇ ਵਿੱਚ ਜੇ ਪਤੀ ਕੋਲੇ ਕੋਈ ਸਬੂਤ ਹੈਗਾ, ਕੋਈ ਕਾਲ ਰਿਕਾਰਡਿੰਗ, ਕੋਈ ਮੈਸੇਜ, ਕੋਈ ਹੋਰ ਕੋਈ ਵੀਡੀਓ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਸਬੂਤ ਹੈ, ਤਾਂ ਉਹ ਕੋਰਟ ਦੇ ਵਿੱਚ ਦੇ ਸਕਦਾ ਹੈ, ਸਬੂਤ ਵਜੋਂ ਉਹਨਾਂ ਨੂੰ ਵਰਤਿਆ ਜਾ ਸਕਦਾ ਹੈ। ਉਦਾਹਰਨ ਦੇ ਵਜੋਂ ਕਿਸੇ ਦੋਸਤ ਜਾਂ ਪਰਿਵਾਰਕ ਮੈਂਬਰ ਦਾ ਕੋਈ ਬਿਆਨ ਹੈ ਜੋ ਇਹ ਸਾਬਤ ਕਰ ਸਕਦਾ ਹੈ ਕਿ ਪਤਨੀ ਨੇ ਪਤੀ ਨੂੰ ਬਿਨਾਂ ਕਿਸੇ ਕਾਰਨ ਦੇ ਛੱਡਿਆ, ਪਤੀ ਸਹੀ ਸੀ, ਚੰਗਾ ਸੀ, ਦੇਖਭਾਲ ਕਰਦਾ ਸੀ, ਸਾਰਾ ਕੁਝ ਠੀਕ ਸੀ, ਪਰ ਫਿਰ ਵੀ ਪਤਨੀ ਨੇ ਪਤੀ ਨੂੰ ਛੱਡ ਦਿੱਤਾ, ਤਾਂ ਇਹ ਸਬੂਤ ਪਤੀ ਦੇ ਹੱਕ ਵਿੱਚ ਫੈਸਲਾ ਕਰਵਾ ਸਕਦਾ ਹੈਗਾ। ਦੂਜਾ ਪੁਆਇੰਟ ਅਸੀਂ ਕਹਿ ਸਕਦੇ ਹਾਂ ਪਤਨੀ ਦੀ ਆਮਦਨ ਦਾ ਸਬੂਤ। ਪਤਨੀ ਦਾ ਜਿਹੜਾ ਆਮਦਨ ਦਾ ਸਬੂਤ ਹੈ, ਜਿਵੇਂ ਕਿ ਤਨਖਾਹ ਦੀ ਕੋਈ ਸਲਿੱਪ ਹੈ, ਕੋਈ ਬੈਂਕ ਸਟੇਟਮੈਂਟ ਹੈ ਜਾਂ ਕੋਈ ਕਾਰੋਬਾਰੀ ਦਸਤਾਵੇਜ਼ ਹੈ, ਡਾਕੂਮੈਂਟ ਹੈ, ਅਜਿਹੇ ਮਾਮਲਿਆਂ ਦੇ ਵਿੱਚ ਸਬੂਤ ਵਜੋਂ ਵਰਤੇ ਜਾ ਸਕਦੇ ਨੇ। ਉਦਾਹਰਨ ਦੇ ਲਈ ਜੇਕਰ ਪਤਨੀ ਕੰਮ ਕਰ ਰਹੀ ਹੈ ਤਾਂ ਉਸ ਦੀ ਤਨਖਾਹ ਦੀ ਸਲਿੱਪ ਕੋਰਟ ਦੇ ਵਿੱਚ ਲਗਾਈ ਜਾ ਸਕਦੀ ਹੈ, ਦਿਖਾਈ ਜਾ ਸਕਦੀ ਹੈ, ਪੇਸ਼ ਕੀਤੀ ਜਾ ਸਕਦੀ ਹੈ। ਨੰਬਰ 3 ਤੇ ਅਸੀਂ ਕਹਿ ਸਕਦੇ ਹਾਂ ਪਤੀ ਦੀ ਵਿੱਤੀ ਸਥਿਤੀ। ਪਤੀ ਦੀ ਆਮਦਨ ਦਾ ਸਬੂਤ ਅਦਾਲਤ ਵਿੱਚ ਪੇਸ਼ ਕਰਨਾ, ਜਿਵੇਂ ਕਿ ਆਮਦਨ ਟੈਕਸ ਰਿਟਰਨ ਹੁੰਦੀ ਹੈ, ITR ਵਗੈਰਾ ਫਾਈਲ ਕੀਤੀ ਜਾਂਦੀ ਹੈਗੀ, ਕੋਈ ਬੇਰੁਜ਼ਗਾਰੀ ਦਾ ਸਬੂਤ ਦਿੱਤਾ ਜਾ ਸਕਦਾ ਹੈ, ਜਾਂ ਪਤੀ ਅਪਾਹਿਜ ਹੈ, ਹੈਂਡੀਕੈਪਟ ਹੈ, ਤਾਂ ਕੋਈ ਮੈਡੀਕਲ ਰਿਪੋਰਟ, ਕੋਈ ਡਾਕਟਰੀ ਰਿਕਾਰਡ ਦਿੱਤਾ ਜਾ ਸਕਦਾ ਹੈ। ਪਤੀ ਬੇਰੁਜ਼ਗਾਰ ਹੈ ਤਾਂ ਉਸ ਦੀ ਬੇਰੁਜ਼ਗਾਰੀ ਦਾ ਸਬੂਤ ਦਿਖਾਇਆ ਜਾ ਸਕਦਾ ਕੋਰਟ ਨੂੰ। ਅਗਲਾ ਪੁਆਇੰਟ, ਪਤਨੀ ਦੇ ਦੁਰਵਿਵਹਾਰ ਦਾ ਸਬੂਤ। ਜੇਕਰ ਪਤਨੀ ਦਾ ਕਿਸੇ ਦੇ ਨਾਲ ਨਜਾਇਜ਼ ਸੰਬੰਧ ਹੈ ਜਾਂ ਉਹ ਆਪਣੇ ਪਤੀ ਦੇ ਨਾਲ, ਪਤਨੀ ਆਪਣੇ ਪਤੀ ਦੇ ਨਾਲ ਅਣਉਚਿਤ ਵਿਵਹਾਰ ਕਰਦੀ ਹੈ, ਤਾਂ ਇਸ ਨਾਲ ਸੰਬੰਧਿਤ ਸਾਰੇ ਸਬੂਤ ਜਿਵੇਂ ਕਿ ਵੀਡੀਓ, ਫੋਟੋਆਂ, ਗਵਾਹਾਂ ਦੇ ਬਿਆਨ ਵੀ ਪਤੀ ਆਪਣੇ ਕੇਸ ਨੂੰ ਮਜ਼ਬੂਤ ਕਰਨ ਦੇ ਲਈ ਪੇਸ਼ ਕਰ ਸਕਦਾ ਹੈ। ਇਸ ਤਰ੍ਹਾਂ ਕੇਸ ਹੈ ਜਿਹੜਾ ਉਹ ਪਤੀ ਦੇ ਹੱਕ ਵਿੱਚ ਹੋ ਸਕਦਾ ਹੈ। ਉਦਾਹਰਨ ਲਈ ਇੱਕ ਦੋਸਤ ਹੈ ਜਾਂ ਕੋਈ ਪਰਿਵਾਰਕ ਮੈਂਬਰ ਹੈ ਜਿਹੜਾ ਇਹ ਸਾਬਤ ਕਰ ਸਕਦਾ ਹੈ ਕਿ ਪਤਨੀ ਆਪਣੇ ਪਤੀ ਨਾਲ ਬੁਰਾ ਸਲੂਕ ਕਰਦੀ ਹੈ, ਚੰਗਾ ਵਿਵਹਾਰ ਨਹੀਂ ਕਰਦੀ, ਲੜਾਈ ਝਗੜਾ ਕਰਦੀ ਹੈ, ਝਗੜਾਲੂ ਹੈ, ਤਾਂ ਵੀ ਪਤੀ ਆਪਣਾ ਜਿਹੜਾ ਮੇਨਟੇਨੈਂਸ ਦਾ ਜਿਹੜਾ ਕੇਸ ਹੈ, ਖਰਚੇ ਦਾ, ਗੁਜ਼ਾਰੇ ਭੱਤੇ ਦਾ, ਉਹ ਜਿੱਤ ਸਕਦਾ ਹੈ, ਪਤੀ ਦੇ ਹੱਕ ਵਿੱਚ ਫੈਸਲਾ ਹੋ ਸਕਦਾ ਹੈ। ਅਗਲਾ ਪੁਆਇੰਟ ਅਸੀਂ ਕਹਿ ਸਕਦੇ ਹਾਂ ਬੱਚਿਆਂ ਦੀ ਦੇਖਭਾਲ। ਬੱਚਿਆਂ ਦੀ ਦੇਖਭਾਲ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ, ਜ਼ਰੂਰਤਾਂ ਨੇ, ਉਹਨਾਂ ਨੂੰ ਸਾਬਤ ਕਰਨ ਦੇ ਲਈ ਬੱਚਿਆਂ ਦੇ ਸਕੂਲ ਦੇ ਦਸਤਾਵੇਜ਼, ਡਾਕੂਮੈਂਟ ਜਾਂ ਕੋਈ ਮੈਡੀਕਲ ਰਿਕਾਰਡ ਵੀ ਦਿਖਾਇਆ ਜਾ ਸਕਦਾ ਹੈ ਕੋਰਟ ਦੇ ਵਿੱਚ। ਠੀਕ ਹੈ ਜੀ। ਅਗਲਾ ਪੁਆਇੰਟ ਗਵਾਹਾਂ ਦੇ ਬਿਆਨ ਹੋ ਸਕਦਾ ਹੈ। ਅਜਿਹੇ ਗਵਾਹਾਂ ਦੀ ਮਦਦ ਲੈਣਾ ਯਕੀਨੀ ਬਣਾਇਆ ਜਾ ਸਕਦਾ ਹੈ ਜੋ ਪਤੀ ਦੇ ਦਾਅਵੇ ਦਾ ਸਮਰਥਨ ਕਰਨ, ਸਪੋਰਟ ਕਰਨ, ਜਿਹੜੇ ਕਿ ਪਤੀ ਦੇ ਹੱਕ ਵਿੱਚ ਹੋਣ। ਇਹ ਗਵਾਹ ਜਿਵੇਂ ਕਿ ਕੋਈ ਪਰਿਵਾਰਕ ਮੈਂਬਰ, ਕੋਈ ਯਾਰ ਦੋਸਤ, ਮਿੱਤਰ, ਸਹਿਯੋਗੀ, ਸਾਥੀ, ਸੱਜਣ, ਕੋਈ ਵੀ ਹੋ ਸਕਦਾ ਹੈ। ਇਹਨਾਂ ਸਾਰੇ ਤੱਥਾਂ ਅਤੇ ਸਬੂਤਾਂ ਨੂੰ ਇਕੱਠੇ ਕਰਕੇ ਪਤੀ ਅਦਾਲਤ ਵਿੱਚ ਆਪਣਾ ਪੱਖ ਮਜ਼ਬੂਤੀ ਦੇ ਨਾਲ ਪੇਸ਼ ਕਰ ਸਕਦਾ ਹੈ। ਅੱਗੇ ਅਸੀਂ ਕਹਿ ਸਕਦੇ ਹਾਂ ਜੀ ਕਿ ਹੋਰ ਵੀ ਜਿਹੜੇ ਸਬੂਤ ਪਤੀ ਦੇ ਪੱਖ ਵਿੱਚ ਹੋਣ, ਉਹ ਵੀ ਕੋਰਟ ਦੇ ਵਿੱਚ ਦਿੱਤੇ ਜਾ ਸਕਦੇ ਨੇ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਰਾਹੀਂ ਅਸੀਂ ਸੌਖੀ ਸਰਲ ਪੰਜਾਬੀ ਭਾਸ਼ਾ ਦੇ ਵਿੱਚ ਇਸ ਗੁਜ਼ਾਰੇ ਭੱਤੇ ਦੇ, ਖਰਚੇ ਦੇ, ਮੇਨਟੇਨੈਂਸ ਦੇ ਕੇਸ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਉਹ ਵੀ ਪਤੀ ਦੇ ਪੱਖ ਵਿੱਚ ਅਸੀਂ ਗੱਲ ਕੀਤੀ ਹੈ ਕਿ ਪਤੀ ਕਈ ਵਾਰੀ ਪੀੜਤ ਹੁੰਦੇ ਨੇ, ਠੀਕ ਹੈ ਜੀ, ਉਲਟਾ ਉਹਨਾਂ ਨੂੰ ਦੋਸ਼ੀ ਬਣਾ ਦਿੱਤਾ ਜਾਂਦਾ ਹੈ। ਜਿਵੇਂ ਕਿ ਅਸੀਂ ਗੱਲ ਕਰਦੇ ਹਾਂ ਜਾਂ ਸੁਪਰੀਮ ਕੋਰਟ, ਹਾਈ ਕੋਰਟ ਦੇ ਫੈਸਲੇ ਵੀ ਬਹੁਤ ਐਸੇ ਆਏ ਨੇ ਕਿ ਪਤੀ ਨੇ ਜਿਹੜੇ ਉਹ ਇਹਨਾਂ ਕੇਸਿਸ ਦੇ ਵਿੱਚ ਸ਼ਿਕਾਰ ਹੋ ਰਹੇ ਨੇ, ਵਿਕਟਮ ਨੇ, ਉਹਨਾਂ ਤੇ ਝੂਠੇ ਕੇਸ ਦਰਜ ਹੋ ਰਹੇ ਨੇ, ਉਹਨਾਂ ਨੂੰ ਝੂਠਾ ਫਸਾਇਆ ਜਾ ਰਿਹਾ ਹੈ, ਕਾਨੂੰਨ ਦੀ ਜਿਹੜੀ ਦੁਰਵਰਤੋਂ ਹੋ ਰਹੀ ਹੈ, ਮਿਸਯੂਜ ਹੋ ਰਿਹਾ ਹੈ। ਤੇ ਇਸੇ ਕਰਕੇ ਅਸੀਂ ਇਹ ਵੀਡੀਓ ਬਣਾ ਕੇ ਇਹ ਜ਼ਰੂਰੀ ਜਾਣਕਾਰੀ, ਮਹੱਤਵਪੂਰਨ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਸਹੀ ਜਾਣਕਾਰੀ, ਠੀਕ ਹੈ ਜੀ। ਤੇ ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ, ਤੁਹਾਡੇ ਲਈ ਫਾਇਦੇਮੰਦ ਹੋ ਸਕਦੀ ਹੈ, ਤਾਂ ਤੁਸੀਂ ਇਸ ਵੀਡੀਓ ਨੂੰ ਹੋਰ ਵੀ ਯਾਰਾਂ ਦੋਸਤਾਂ ਮਿੱਤਰਾਂ ਤੱਕ ਭੇਜ ਸਕਦੇ ਹੋ ਤਾਂ ਜੋ ਕਿਸੇ ਵੀ ਯਾਰ ਦੋਸਤ ਮਿੱਤਰ ਦਾ ਫਾਇਦਾ ਹੋ ਸਕੇ। ਤੇ ਇਹ ਸੀਗੀ ਵੀਡੀਓ ਮੇਨਟੇਨੈਂਸ ਦੇ ਸੰਬੰਧ ਦੇ ਵਿੱਚ, ਗੁਜ਼ਾਰੇ ਭੱਤੇ ਦੇ ਸੰਬੰਧ ਦੇ ਵਿੱਚ, ਖਰਚੇ ਦੇ ਸੰਬੰਧ ਦੇ ਵਿੱਚ, ਠੀਕ ਹੈ ਜੀ। ਤੇ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਮਿਹਰਬਾਨੀ।